ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ Majithia ਦੇ ਮਾਮਲੇ ਨੂੰ ਲੈ ਕੇ ਤੀਹ ਅਗਸਤ ਨੂੰ ਮੋਹਾਲੀ ਅਦਾਲਤ ਨੇ ਸੁਣਾ ਦਿੱਤਾ ਫੈਸਲਾ। ਮੋਹਾਲੀ ਅਦਾਲਤ ਵੱਲੋਂ ਬਿਕਰਮ Majithia ਦੇ ਵੱਲੋਂ ਜੋ ਪਟੀਸ਼ਨਾਂ ਦਾਇਰ ਹੋਈਆਂ ਸੀ, ਉਹਨਾਂ ਦੀ ਜ਼ਮਾਨਤ ਨੂੰ ਲੈ ਕੇ ਤੇ ਬੈਰਕ ਬਦਲਣ ਨੂੰ ਲੈ ਕੇ, ਜਿਸ ਦੇ ਬਾਰੇ ਕੱਲ੍ਹ ਤੀਹ ਅਗਸਤ ਨੂੰ ਲੰਬੀ ਬਹਿਸ ਹੋਈ, ਉਸ ਤੋਂ ਬਾਅਦ ਜੱਜ ਸਾਹਿਬ ਨੇ ਆਪਣਾ ਫੈਸਲਾ ਸੁਣਾਇਆ ਹੈ। ਬਿਕਰਮ Majithia ਨੂੰ ਵੱਡੀ ਰਾਹਤ ਮਿਲਦੀ ਨਜ਼ਰ ਆਈ ਹੈ ਜੋ ਮੋਹਾਲੀ ਅਦਾਲਤ ਦੇ ਵੱਲੋਂ। ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਸਮੇਂ ਸਿਰ ਪਹੁੰਚ ਸਕੇ। ਸੋ ਬਿਕਰਮ ਸਿੰਘ Majithia, ਜਿਨ੍ਹਾਂ ਨੂੰ ਪੱਚੀ ਜੂਨ ਨੂੰ ਵਿਜੀਲੈਂਸ ਨੇ ਆਮਦਨ ਤੋਂ ਵੱਧ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਹੈ ਔਰ ਉਦੋਂ ਤੋਂ ਲੈ ਕੇ ਉਹਨਾਂ ਦੇ ਵੱਲੋਂ ਜੋ ਆਪਣੀ ਜ਼ਮਾਨਤ ਨੂੰ ਲੈ ਕੇ ਪਟੀਸ਼ਨਾਂ ਦਾਇਰ ਕੀਤੀਆਂ ਹੋਈਆਂ ਸੀ, ਪਰ ਜਦੋਂ ਤੱਕ ਉਹਨਾਂ ਦਾ ਚਲਾਨ ਪੇਸ਼ ਨਹੀਂ ਹੁੰਦਾ ਸੀ ਉਦੋਂ ਤੱਕ ਉਹਨਾਂ ਨੂੰ ਜ਼ਮਾਨਤ ਮਿਲਣੀ ਨਾਮੁਮਕਿਨ ਸੀ, ਜੋ ਮੋਹਾਲੀ ਅਦਾਲਤ ਵੱਲੋਂ ਉਹਨਾਂ ਦੀ ਜ਼ਮਾਨਤ ਅਰਜ਼ੀ ਰਿਜੈਕਟ ਕਰ ਦਿੱਤੀ ਗਈ ਸੀ। ਉਸ ਤੋਂ ਦੂਸਰੇ ਦਿਨ ਹੀ ਵਿਜੀਲੈਂਸ ਨੇ ਉਹਨਾਂ ਦਾ ਜੋ ਚਲਾਨ ਪੇਸ਼ ਕੀਤਾ, ਜਿਸ ਚਲਾਨ ਦੇ ਵਿੱਚ ਵਿਜੀਲੈਂਸ ਨੇ ਉਹਨਾਂ ਦੇ ਉੱਪਰ ਇਹ ਦੋਸ਼ ਲਾਏ ਨੇ ਕਿ ਉਹਨਾਂ ਨੇ ਆਮਦਨ ਤੋਂ ਵੱਧ ਜੋ ਜਾਇਦਾਦ ਹੈ ਸੱਤ ਸੌ ਕਰੋੜ ਰੁਪਏ ਦੀ, ਜਿਸ ਦਾ ਉਹਨਾਂ ਨੇ ਖੁਲਾਸਾ ਕੀਤਾ ਹੈ। ਸੋ ਇਸ ਦੇ ਬਾਰੇ ਬਿਕਰਮ Majithia ਦੇ ਵਕੀਲ ਦੇ ਵੱਲੋਂ ਜੋ ਮੋਹਾਲੀ ਅਦਾਲਤ ਵਿੱਚ ਦੁਬਾਰਾ ਆਪਣੀ ਪਟੀਸ਼ਨ ਦਾਇਰ ਕੀਤੀ ਗਈ ਕਿ ਵਿਜੀਲੈਂਸ ਵੱਲੋਂ ਪੇਸ਼ ਕੀਤੇ ਗਏ ਤੱਥ ਸਾਰੇ ਝੂਠੇ ਨੇ, ਜੋ ਕਿ ਸਬੂਤਾਂ ਦੇ ਆਧਾਰ ਦੇ ਉੱਪਰ ਜੋ Majithia ਸਾਹਿਬ ਦੇ ਵਕੀਲ ਨੇ ਆਪਣੇ ਵੱਲੋਂ ਪਟੀਸ਼ਨ ਦਾਇਰ ਕੀਤੀ ਹੈ, ਜਿਸ ਨੂੰ ਲੈ ਕੇ ਕੱਲ੍ਹ ਤੀਹ ਅਗਸਤ ਨੂੰ ਜੋ ਜੱਜ ਹਰਦੀਪ ਸਿੰਘ ਨੇ ਫੈਸਲਾ ਸੁਣਾਇਆ ਹੈ। ਜੱਜ ਹਰਦੀਪ ਸਿੰਘ ਜੋ ਮੋਹਾਲੀ ਅਦਾਲਤ ਦੇ ਵਿੱਚ ਉਹਨਾਂ ਦੇ ਕੋਲ ਇਹ ਫਾਈਲ ਪਹੁੰਚੀ ਹੈ, ਉਸ ਤੋਂ ਬਾਅਦ ਦੋਵਾਂ ਧਿਰਾਂ ਦੇ ਵਕੀਲ ਪੇਸ਼ ਹੋਏ, ਆਪੋ ਆਪਣੀਆਂ ਅੰਤਮ ਦਲੀਲਾਂ ਅਦਾਲਤ ਅੱਗੇ ਰੱਖੀਆਂ ਗਈਆਂ। ਹਾਲਾਂਕਿ ਪਿਛਲੀ ਸੁਣਵਾਈ ਮੌਕੇ ਬਚਾਅ ਧਿਰ ਦੇ ਵਕੀਲ ਦਮਨ ਦਮਨਵੀਰ ਸਿੰਘ ਸੋਬਤੀ ਨੇ ਜੋ ਡੀ ਏਡੀਜੀਪੀ ਜੇਲ੍ਹਾਂ ਦੀ ਸੀਲਬੰਦ ਰਿਪੋਰਟ ਤੋਂ ਬਿਕਰਮ ਸਿੰਘ Majithia ਸੰਬੰਧੀ ਰਿਪੋਰਟ ਦੀ ਕਾਪੀ ਸਪਲਾਈ ਕਰਨ ਦੀ ਦਲੀਲ ਦਿੱਤੀ ਸੀ, ਜਿਸ ਤੇ ਸਰਕਾਰੀ ਧਿਰ ਵੱਲੋਂ ਇਤਰਾਜ਼ ਜਤਾਉਂਦਿਆਂ ਉਕਤ ਰਿਪੋਰਟ ਨੂੰ ਖੁਫੀਆ ਰੱਖਣ ਤੇ ਹੀ ਜ਼ੋਰ ਦਿੱਤਾ ਗਿਆ ਸੀ। ਪਰ ਅੱਜ ਬਾਅਦ ਵਿੱਚ ਜੋ ਦੁਪਹਿਰ ਅਰਜ਼ੀ ਤੇ ਸੁਣਵਾਈ ਹੋਈ ਤੇ ਦੋਵਾਂ ਧਿਰਾਂ ਦੇ ਵਕੀਲਾਂ ਦੇ ਵਿੱਚ ਬਹਿਸਬਾਜ਼ੀ ਵੀ ਹੋਈ। ਦੋਵਾਂ ਧਿਰਾਂ ਦੇ ਪੱਖ ਜੋ ਸਰਕਾਰੀ ਵਕੀਲ ਫੈਰੀ ਸੋਫਤ ਅਤੇ ਪ੍ਰੀਤ ਇੰਦਰਪਾਲ ਸਿੰਘ ਪੇਸ਼ ਹੋਏ, ਜਦੋਂ ਕਿ ਬਚਾਅ ਧਿਰ ਦੇ ਵਕੀਲ ਦਮਨਵੀਰ ਸੋਬਤੀ, ਐਚ ਐਸ ਐਚ ਐਸ ਧਨੋਆ ਅਤੇ ਸਹਿ ਵਕੀਲ ਏਕਮ ਉੱਪਲਪਾਲ ਸਿੰਘ ਜੋ Majithia ਦੇ ਪੱਖ ਦੇ ਵੱਲੋਂ ਪੇਸ਼ ਹੁੰਦੇ ਨੇ। ਇਸ ਮੌਕੇ ਜੱਜ ਹਰਦੀਪ ਸਿੰਘ ਨੇ ਜੋ ਅਦਾਲਤ ਦੇ ਦਲੀਲਾਂ ਸੁਣਨ ਉਪਰੰਤ ਬੈਰਕ ਬਦਲਣ ਸੰਬੰਧੀ ਅਰਜ਼ੀ ਤੇ ਫੈਸਲੇ ਨੂੰ ਰਾਖਵਾਂ ਰੱਖ ਲਿਆ ਹੈ ਅਤੇ ਹੁਣ ਦੋ ਸਤੰਬਰ ਨੂੰ ਅਦਾਲਤ ਦੇ ਵੱਲੋਂ ਇਸ ਦੇ ਉੱਪਰ ਫੈਸਲਾ ਸੁਣਾਇਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਬਿਕਰਮ Majithia, ਜਿਨ੍ਹਾਂ ਨੂੰ ਆਮਦਨ ਤੋਂ ਵੱਧ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੋਇਆ ਹੈ ਔਰ ਉਹਨਾਂ ਦੇ ਪੱਖ ਦੇ ਵਕੀਲ ਦੇ ਵੱਲੋਂ ਉਹਨਾਂ ਦੀ ਬੈਰਕ ਬਦਲਣ ਸੰਬੰਧੀ ਜੋ ਪਟੀਸ਼ਨ ਦਾਇਰ ਕੀਤੀ ਗਈ ਸੀ ਕਿ ਨਾਭਾ ਜੇਲ੍ਹ ਦੇ ਵਿੱਚ ਉਹਨਾਂ ਦੀ ਬੈਰਕ ਦੇ ਵਿੱਚ ਜੋ ਉਹਨਾਂ ਨੂੰ ਔਰੰਜ ਕੈਟਾਗਰੀ ਵਿੱਚ ਨਹੀਂ ਰੱਖਿਆ ਗਿਆ, ਉਹਨਾਂ ਨੂੰ ਉਹ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ। ਸੋ ਇਸ ਤੋਂ ਪਹਿਲਾਂ ਕਿ ਜੋ ਜੇਲ੍ਹਾਂ ਦੇ ਸੁਪਰਡੈਂਟ ਸੀ, ਉਹਨਾਂ ਨੇ ਆਪਣਾ ਇੱਕ ਸੀਲਬੰਦ ਲਿਫਾਫਾ ਭੇਜਿਆ ਸੀ ਔਰ ਬਿਕਰਮ Majithia ਦੇ ਬਾਰੇ ਜੋ ਉਹਨਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ, ਜੋ ਉਹਨਾਂ ਨੂੰ ਔਰੰਜ ਕੈਟਾਗਰੀ ਦੇ ਵਿੱਚ ਰੱਖਿਆ ਹੋਇਆ, ਸੋ ਇਸ ਲਿਫਾਫੇ ਨੂੰ ਜਿਹੜਾ ਕਿ ਸੀਲਬੰਦ ਨੂੰ ਖੋਲ੍ਹਣ ਨਹੀਂ ਦਿੱਤਾ ਗਿਆ ਸੀ। ਜੋ ਕੱਲ੍ਹ ਵਕੀਲਾਂ ਨੇ ਇਸ ਦੀ ਕਾਪੀ ਲੈ ਕੇ, ਜੋ Majithia ਪੱਖ ਦੇ ਵਕੀਲ ਸੀ, ਔਰ ਉਹਨਾਂ ਨੇ ਫਿਰ ਸਵਾਲ ਚੁੱਕੇ ਕਿ ਬਿਕਰਮ Majithia ਦੀ ਬੈਰਕ ਦੇ ਵਿੱਚ ਜਿਹੜੇ ਕੁਝ ਅਜਿਹੇ ਗੈਂਗਸਟਰ ਨਾਮੀ ਜਿਹੜੇ ਕੈਦੀ ਨੇ ਉਹ ਰੱਖੇ ਹੋਏ ਨੇ, ਜਿਨ੍ਹਾਂ ਤੋਂ Majithia ਦੀ ਜਾਨ ਨੂੰ ਖਤਰਾ ਹੈ ਔਰ Majithia ਦੀ ਬੈਰਕ ਬਦਲੀ ਜਾਵੇ ਔਰ ਉਸ ਤੋਂ ਬਾਅਦ ਉਹਨਾਂ ਦੀ ਜ਼ਮਾਨਤ ਦੇ ਉੱਪਰ ਜੋ ਫੈਸਲਾ ਹੋਣਾ ਛੇ ਸਤੰਬਰ ਨੂੰ, ਉਸ ਤੋਂ ਪਹਿਲਾਂ ਉਹਨਾਂ ਦੀ ਬੈਰਕ ਨੂੰ ਦੋ ਸਤੰਬਰ ਦੇ ਬਾਅਦ ਜਿਹੜਾ ਫੈਸਲਾ ਸੁਣਾਇਆ ਜਾਵੇਗਾ। ਜੋ ਜੱਜ ਹਰਦੀਪ ਸਿੰਘ ਨੇ ਇਹ ਫੈਸਲਾ ਰਾਖਵਾਂ ਰੱਖਿਆ ਹੈ, ਦੋ ਸਤੰਬਰ ਮੰਗਲਵਾਰ ਨੂੰ ਇਹ ਫੈਸਲਾ ਆਵੇਗਾ। Majithia ਨੂੰ ਵੱਡੀ ਰਾਹਤ ਮਿਲ ਸਕਦੀ ਹੈ, Majithia ਦੀ ਬੈਰਕ ਬਦਲੀ ਜਾ ਸਕਦੀ ਹੈ। Majithia ਨੂੰ ਜੋ ਛੇ ਸਤੰਬਰ ਨੂੰ ਜ਼ਮਾਨਤ ਮਿਲਣੀ ਹੈ, ਉਸ ਤੋਂ ਪਹਿਲਾਂ ਉਹਨਾਂ ਦੇ ਇਹ ਬੈਰਕ ਦੇ ਬਾਰੇ ਜੋ ਦੋ ਸਤੰਬਰ ਨੂੰ ਫੈਸਲਾ ਹੋਣਾ ਹੈ।